ਪੁਲਿਸ ਨੇ ਮੇਰੀ ਬਾਡੀ ਦਾ ਕੋਈ ਅੰਗ ਛੱਡਿਆ ਹੀ ਨਹੀਂ ਪਾੜਨ ਵਾਲਾ। ਚੱਡੇ, ਘੋਟਾ, ਉੱਪਰ ਲਮਕਾ, ਮਤਲਬ ਲੈਟਰਿੰਗ ਬਾਥਰੂਮ ਪਾਣੀ ਪਿਆ ਵੀ ਉਹਨਾਂ ਨੇ ਸਾਰਾ ਤਸ਼ੱਦਦ ਉਹ ਕੀਤਾ ਜਿਹੜਾ ਨਹੀਂ ਕਰਨਾ ਚਾਹੀਦਾ ਸੀ। ਬਿਲਕੁਲ ਜੀ, ਉਹ ਇੱਕੋ ਹੀ ਗੱਲ ਕਹਿੰਦੇ ਸੀ ਵੀ ਅੱਜ ਤੋਂ ਬਾਅਦ ਤੂੰ ਕਿਤੇ ਧਰਨਾ ਨਹੀਂ ਲਾਏਂਗਾ, ਅੱਜ ਤੋਂ ਬਾਅਦ ਤੂੰ ਆਪਦੀ ਜ਼ੁਬਾਨ ਬੰਦ ਰੱਖੇਂਗਾ ਤੇ ਐਮਐਲਏ ਦੇ ਤੇ ਡੀਐਸਪੀ ਦੇ ਤੇ SHO ਰਜੇਸ਼ ਦੇ ਜਾ ਕੇ ਪੈਰੀ ਹੱਥ ਲਾਏਂਗਾ, ਕਿਤੇ ਵੀ ਆਪਦੀ ਜ਼ੁਬਾਨ ਨਹੀਂ ਖੋਲੇਗਾ। ਜੀ, ਤਸ਼ੱਦਦ ਬਿਲਕੁਲ ਹੋਇਆ, ਬਿਲਕੁਲ ਦਰੁਸਤ ਹੋਇਆ। ਇਹ ਗੱਲ ਅਸੀਂ ਮੈਡੀਕਲ ਵੀ ਮੇਰੀ ਪੂਰੀ ਬਾਡੀ ਦਾ ਹੋਇਆ, ਜਿਹੜਾ ਸੁਪਰੀਮ ਕੋਰਟ ਹਾਈ ਕੋਰਟ ਹੈ ਜਿਹੜਾ ਉਹ ਭੇਜਿਆ ਹੈਗਾ। ਜੈਤੋ ਬਲਾਕ ਦੇ ਵਿੱਚ ਮਨਰੇਗਾ ਦਾ ਕੰਮ ਨਹੀਂ ਚੱਲ ਰਿਹਾ, ਨਾਲ ਉਹਦੇ ਵੀ ਜਿੱਥੇ ਕੋਈ ਕੰਮ ਚੱਲਦਾ ਪੰਜ ਚਾਰ ਬੰਦਿਆਂ ਦਾ, ਜਿਹੜਾ ਐਮਐਲਏ ਮੋਲਕ ਸਿੰਘ ਆ ਉਹਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਆਪਣਾ ਮਨਰੇਗਾ ਦੇ ਕੰਮ 'ਚ। ਆਮ ਲੋਕ ਆ, ਸਧਾਰਨ ਲੋਕ ਆ, ਉਹਨਾਂ ਨੂੰ ਬਿਲਕੁਲ ਵੀ ਜਿਹੜਾ ਕੰਮ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਉਦੋਂ ਸਾਡਾ ਜਿਹੜਾ ਧਰਨਾ ਸੀਗਾ, ਧਰਨੇ ਤੋਂ ਪਹਿਲਾਂ ਹੀ ਮੈਨੂੰ ਚੱਕ ਲਿਆ ਜਾਂਦਾ ਜੀ। ਮੇਰੀ ਕਿਹੜਾ ਜੀ ਉਹਦੇ ਨਾਲ ਵੱਟ ਦਾ ਕੋਈ ਰੌਲਾ ਹੈ, ਜਾਂ ਸਾਡੀ ਕੋਈ ਦੁਕਾਨ ਸਾਂਝੀ ਸੀ ਉਹਦਾ ਰੌਲਾ ਪੈ ਗਿਆ, ਉਹਨੂੰ ਫਿੱਟ ਨਹੀਂ ਬੈਠਦਾ ਮੈਂ। ਇੱਥੋਂ ਦੀ ਪੁਲਿਸ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਐਮਐਲਏ ਨੂੰ ਫਿੱਟ ਨਹੀਂ ਬੈਠਦਾ ਵੀ ਆਹ ਵਿਹੜੇ ਵਾਲਾ ਜਿਹੜਾ, ਆਹ ਮਜ਼ਦੂਰਾਂ ਦਾ ਮੁੰਡਾ ਜਿਹੜਾ ਵੀ ਆਹ ਲੋਕਾਂ ਨੂੰ ਸਿਆਣੇ ਕਰਦਾ। ਵੀ ਜਿਹੜਾ ਰਜੇਸ਼ ਕੁਮਾਰ ਹੈ ਉਹਦੀ ਸਾਰੀ ਪਲੈਨਿੰਗ ਤੇ ਡੀਐਸਪੀ ਦੀ ਤੇ ਅਮੋਲਕ ਸਿੰਘ ਦੀ, ਇਹਨਾਂ ਦੀ ਤਿੰਨਾਂ ਦੀ ਪਲੈਨਿੰਗ ਸੀਗੀ ਵੀ ਮੈਨੂੰ ਕਿਡਨੈਪ ਕਰਕੇ ਪ੍ਰਾਈਵੇਟ ਗੱਡੀ ਜਿਹੜਾ ਫਰੀਦਕੋਟ ਲਿਜਾਇਆ ਜਾਵੇ। ਇਹ ਵੀ ਅਮਰਿੰਦਰ ਸਿੰਘ ਗਿੱਲ ਆ ਕੋਈ ਸੀਆਈ ਦਾ ਇੰਚਾਰਜ, ਜਿਹੜਾ ਮਤਲਬ ਐ ਮੰਨ ਲਓ ਵੀ ਜਾਨਵਰਾਂ ਤੋਂ ਵੀ ਭੈੜਾ ਜਿਹੜਾ ਬੰਦਾ ਹੈਗਾ ਉਹ, ਜਿਹਨੇ ਇਹ ਸਾਰਾ ਵਤੀਰਾ ਮੇਰੇ ਨਾਲ ਕਰਵਾਇਆ ਤੇ ਉਹਦੇ ਨਾਲ ਜਿਹੜੇ ਉਹਦੇ ਸਾਥੀ ਸੀ ਗੁਰਬਚਨੇ ਵਰਗੇ, ਜੋਤੀ ਵਰਗੇ, ਹੋਰ ਸਾਰੇ ਜੀ।
ਪਿਛਲੇ ਸਮੇਂ ਦੇ ਦੌਰਾਨ ਗੋਰੇ ਮੱਤੇ ਨੂੰ ਪੁਲਿਸ ਦੇ ਵੱਲੋਂ ਚੱਕਿਆ ਜਾਂਦਾ, ਅਣਮਨੁੱਖੀ ਤਸ਼ੱਦਦ ਹੁੰਦਾ। ਗੱਲਬਾਤ ਕਰਾਂਗੇ, ਸਾਡੇ ਨਾਲ ਗੋਰਾ ਮੱਤਾ ਮੌਜੂਦ ਨੇ, ਕਿਉਂਕਿ ਹਮੇਸ਼ਾ ਹੀ ਆ ਜਿਹੜਾ ਗੋਰਾ ਉਹ ਮਜ਼ਦੂਰਾਂ ਦੀ ਆਵਾਜ਼ ਉਠਾਉਂਦਾ ਰਹਿੰਦਾ, ਕਿਸਾਨਾਂ ਮਜ਼ਦੂਰਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਸ਼ਮੂਲੀਅਤ ਕਰਦਾ। ਤਾਂ ਗੱਲਬਾਤ ਕਰਾਂਗੇ, ਗੋਰਾ ਮੱਤਾ ਸਾਡੇ ਨਾਲ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਹੈ ਜੀ।
ਬਾਈ, ਉਸ ਦਿਨ ਜਦੋਂ ਤੁਹਾਨੂੰ ਪੁਲਿਸ ਨੇ ਚੱਕਿਆ, ਅਸਲ ਦੇ ਵਿੱਚ ਗੱਲ ਕੀ ਸੀ ਉਹਦੇ?
ਗੱਲ ਇਹ ਸੀ ਵੀ ਵੀਹ ਪਿੰਡਾਂ ਦਾ ਮਨਰੇਗਾ ਮਜ਼ਦੂਰਾਂ ਦਾ ਧਰਨਾ ਸੀ, ਕਿਤੇ ਵੀ ਜੈਤੋ ਬਲਾਕ ਦੇ ਵਿੱਚ ਮਨਰੇਗਾ ਦਾ ਕੰਮ ਨਹੀਂ ਚੱਲ ਰਿਹਾ, ਨਾਲ ਉਹਦੇ ਵੀ ਜਿੱਥੇ ਕੋਈ ਕੰਮ ਚੱਲਦਾ ਪੰਜ ਚਾਰ ਬੰਦਿਆਂ ਦਾ, ਜਿਹੜਾ ਐਮਐਲਏ ਮੋਲਕ ਸਿੰਘ ਆ ਉਹਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਆਪਣਾ ਮਨਰੇਗਾ ਦੇ ਕੰਮ 'ਚ। ਉਹ ਆਪਦੇ ਚਹੇਤਿਆਂ ਨੂੰ ਕੰਮ ਦੇ ਰਿਹਾ ਤੇ ਜਿਹੜੇ ਆਮ ਲੋਕ ਆ, ਸਧਾਰਨ ਲੋਕ ਆ, ਉਹਨਾਂ ਨੂੰ ਬਿਲਕੁਲ ਵੀ ਜਿਹੜਾ ਕੰਮ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਉਦੋਂ ਸਾਡਾ ਜਿਹੜਾ ਧਰਨਾ ਸੀਗਾ, ਧਰਨੇ ਤੋਂ ਪਹਿਲਾਂ ਹੀ ਮੈਨੂੰ ਚੱਕ ਲਿਆ ਜਾਂਦਾ ਜੀ। ਜੀ।
ਅੱਛਾ, ਕੀ ਕੁਛ ਹੋਇਆ ਅੰਦਰ ਜਦੋਂ ਤੁਹਾਨੂੰ ਚੱਕ ਕੇ ਲੈ ਗਈ ਪੁਲਿਸ? ਕਹਿੰਦੇ ਸੀ ਇਹ ਸਟਾਫ ਦੇ ਵਿੱਚ ਤੁਸੀਂ ਦੱਸਿਆ ਕਿ ਤਸ਼ੱਦਦ ਬਹੁਤ ਹੋਇਆ, ਕੀ ਕੁਛ ਹੋਇਆ ਅੰਦਰ?
ਜੀ, ਤਸ਼ੱਦਦ ਬਿਲਕੁਲ ਹੋਇਆ, ਬਿਲਕੁਲ ਦਰੁਸਤ ਹੋਇਆ। ਇਹ ਗੱਲ ਅਸੀਂ ਮੈਡੀਕਲ ਵੀ ਮੇਰੀ ਪੂਰੀ ਬਾਡੀ ਦਾ ਹੋਇਆ, ਜਿਹੜਾ ਸੁਪਰੀਮ ਕੋਰਟ, ਹਾਈ ਕੋਰਟ ਆ ਜਿਹੜਾ ਉਹ ਭੇਜਿਆ ਹੈਗਾ, ਤੇ ਅਸੀਂ ਹੋਰ ਵੀ ਅਦਾਲਤਾਂ ਨੂੰ, ਇੱਥੋਂ ਦੀ ਪੁਲਿਸ ਨੂੰ, ਉੱਚ ਅਧਿਕਾਰੀਆਂ ਨੂੰ ਜਿਹੜਾ ਭੇਜਿਆ ਹੈਗਾ। ਜਿਹੜਾ ਤਸ਼ੱਦਦ ਹੈ, ਪੁਲਿਸ ਨੇ ਮੇਰੀ ਬਾਡੀ ਦਾ ਕੋਈ ਅੰਗ ਛੱਡਿਆ ਹੀ ਨਹੀਂ ਪਾੜਨ ਵਾਲਾ। ਚੱਡੇ, ਘੋਟਾ, ਉੱਪਰ ਲਮਕਾ, ਮਤਲਬ ਲੈਟਰਿੰਗ ਬਾਥਰੂਮ ਪਾਣੀ ਪਿਆ ਵੀ ਉਹਨਾਂ ਨੇ ਸਾਰਾ ਤਸ਼ੱਦਦ ਉਹ ਕੀਤਾ ਜਿਹੜਾ ਨਹੀਂ ਕਰਨਾ ਚਾਹੀਦਾ ਸੀ। ਹਾਂਜੀ।
ਸਾਬਤ ਕੀ ਕਰਨਾ ਚਾਹੁੰਦੀ ਸੀ ਪੁਲਿਸ ਤੁਹਾਡੇ ਤੋਂ? ਅਸਲ ਦੇ ਵਿੱਚ ਪੁੱਛਣਾ ਕੀ ਚਾਹੁੰਦੇ ਸੀ ਜੋ ਇਸ ਤਰ੍ਹਾਂ ਦਾ ਤੁਹਾਡੇ ਨਾਲ ਤਸ਼ੱਦਦ ਹੋਇਆ?
ਬਿਲਕੁਲ ਜੀ, ਉਹ ਇੱਕੋ ਹੀ ਗੱਲ ਕਹਿੰਦੇ ਸੀ ਵੀ ਅੱਜ ਤੋਂ ਬਾਅਦ ਤੂੰ ਕਿਤੇ ਧਰਨਾ ਨਹੀਂ ਲਾਏਂਗਾ, ਅੱਜ ਤੋਂ ਬਾਅਦ ਤੂੰ ਆਪਦੀ ਜ਼ੁਬਾਨ ਬੰਦ ਰੱਖੇਂਗਾ ਤੇ ਐਮਐਲਏ ਦੇ ਤੇ ਡੀਐਸਪੀ ਦੇ ਤੇ SHO ਰਜੇਸ਼ ਦੇ ਜਾ ਕੇ ਪੈਰੀ ਹੱਥ ਲਾਏਂਗਾ, ਕਿਤੇ ਵੀ ਆਪਦੀ ਜ਼ੁਬਾਨ ਨਹੀਂ ਖੋਲੇਗਾ।
ਨਹੀਂ, ਕਾਰਨ ਕੀ ਆ ਵੀ ਤੁਸੀਂ ਪੈਰੀ ਹੱਥ ਲਾਉਂਗੇ ਜਾਂ ਜ਼ੁਬਾਨ ਨਹੀਂ ਖੋਲੋਗੇ?
ਬਿਲਕੁਲ ਵੀ ਲੋਕਾਂ ਦੀ ਗੱਲ ਨਹੀਂ ਕਰਨੀ, ਵੀ ਜਿਵੇਂ ਅਕਸਰ ਹੀ ਤੁਹਾਨੂੰ ਪਤਾ ਮੈਂ ਲੋਕਾਂ ਵਾਸਤੇ, ਕਿਸਾਨਾਂ ਵਾਸਤੇ, ਛੋਟੇ ਮਜ਼ਦੂਰਾਂ ਵਾਸਤੇ ਅਕਸਰ ਹੀ ਜਿਹੜਾ ਉਹ ਕੰਮ ਕਰਦਾ, ਜਥੇਬੰਦੀ 'ਚ ਮਜ਼ਦੂਰਾਂ ਵਾਸਤੇ ਲੜਦਾ, ਛੋਟੇ ਕਿਸਾਨਾਂ ਵਾਸਤੇ ਲੜਦਾ, ਉਹਨਾਂ ਦੇ ਹੱਕਾਂ ਲਈ ਲੜਦਾ, ਤੇ ਇਹਨਾਂ ਨੂੰ ਫਿੱਟ ਨਹੀਂ ਬੈਠਦੀ ਗੱਲ। ਜੀ।
ਨਹੀਂ ਗੋਰੇ, ਐਮਐਲਏ ਨਾਲ ਕਿਤੇ ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਹੈਗੀ ਤੁਹਾਡੀ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਕਹਿਣ ਤੇ ਕੁੱਟਮਾਰ ਹੋਈ?
ਦੇਖੋ, ਨਿੱਜੀ ਮੇਰੀ ਕਿਹੜਾ ਜੀ ਉਹਦੇ ਨਾਲ ਵੱਟ ਦਾ ਕੋਈ ਰੌਲਾ ਹੈ, ਜਾਂ ਸਾਡੀ ਕੋਈ ਦੁਕਾਨ ਸਾਂਝੀ ਸੀ ਉਹਦਾ ਰੌਲਾ ਪੈ ਗਿਆ। ਉਹਨੂੰ ਫਿੱਟ ਨਹੀਂ ਬੈਠਦਾ ਮੈਂ। ਇੱਥੋਂ ਦੀ ਪੁਲਿਸ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਐਮਐਲਏ ਨੂੰ ਫਿੱਟ ਨਹੀਂ ਬੈਠਦਾ ਵੀ ਆਹ ਵਿਹੜੇ ਵਾਲਾ ਜਿਹੜਾ, ਆਹ ਮਜ਼ਦੂਰਾਂ ਦਾ ਮੁੰਡਾ ਜਿਹੜਾ, ਵੀ ਆਹ ਲੋਕਾਂ ਨੂੰ ਸਿਆਣੇ ਕਰਦਾ, ਵੀ ਇਹਨੂੰ ਕੁੱਟ ਕੇ ਅੰਦਰ ਪਾ ਦਿਓ। ਜੀ।
SHO ਰਜੇਸ਼ ਕੁਮਾਰ ਬਾਰੇ ਵੀ ਤੁਸੀਂ ਹਮੇਸ਼ਾ ਹੀ ਬੋਲਿਆ ਕਿ ਉਹ ਵੀ ਹੈ ਜਿਹੜੇ ਉਸ ਦਿਨ ਉਹ ਮਤਲਬ ਮੌਜੂਦ ਸੀਗੇ ਜਦੋਂ ਤੁਹਾਡੀ ਅਰੈਸਟ ਹੋਈ ਆ, ਉਹਨਾਂ ਵੱਲੋਂ ਵੀ ਤੁਹਾਨੂੰ ਕੁੱਟਮਾਰ ਹੋਈ ਹੈ ਕਿ
ਜਿਹੜਾ ਰਜੇਸ਼ ਕੁਮਾਰ ਹੈ, ਉਹਦੀ ਸਾਰੀ ਪਲੈਨਿੰਗ ਤੇ ਡੀਐਸਪੀ ਦੀ ਤੇ ਅਮੋਲਕ ਸਿੰਘ ਦੀ, ਇਹਨਾਂ ਦੀ ਤਿੰਨਾਂ ਦੀ ਪਲੈਨਿੰਗ ਸੀਗੀ ਵੀ ਮੈਨੂੰ ਕਿਡਨੈਪ ਕਰਕੇ ਪ੍ਰਾਈਵੇਟ ਗੱਡੀ 'ਚ ਜਿਹੜਾ ਫਰੀਦਕੋਟ ਲਿਜਾਇਆ ਜਾਵੇ, ਤੇ ਉੱਥੇ ਉਹ ਪਹਿਲਾਂ ਹੀ ਫਿੱਟ ਕੀਤੀ ਹੋਈ ਸੀ ਕਹਾਣੀ ਵੀ ਅਮਰਿੰਦਰ ਸਿੰਘ ਗਿੱਲ ਆ ਕੋਈ ਸੀਆਈ ਦਾ ਇੰਚਾਰਜ, ਜਿਹੜਾ ਮਤਲਬ ਐ ਮੰਨ ਲਓ ਵੀ ਜਾਨਵਰਾਂ ਤੋਂ ਵੀ ਭੈੜਾ ਜਿਹੜਾ ਬੰਦਾ ਹੈਗਾ ਉਹ, ਜਿਹਨੇ ਇਹ ਸਾਰਾ ਵਤੀਰਾ ਮੇਰੇ ਨਾਲ ਕਰਵਾਇਆ, ਤੇ ਉਹਦੇ ਨਾਲ ਜਿਹੜੇ ਉਹਦੇ ਸਾਥੀ ਸੀ ਗੁਰਬਚਨੇ ਵਰਗੇ, ਜੋਤੀ ਵਰਗੇ, ਹੋਰ ਸਾਰੇ। ਜੀ।
ਅੱਛਾ, ਇੱਥੋਂ ਤੁਹਾਨੂੰ ਲਿਜਾਇਆ ਜਾਂਦਾ ਫਰੀਦਕੋਟ, ਫਰੀਦਕੋਟ ਤੋਂ ਬਾਅਦ ਤੁਹਾਨੂੰ ਤੁਸੀਂ ਕਿਹਾ ਕਿ ਜੇਲ੍ਹ ਲੈ ਕੇ ਜਾਂਦੇ ਆ, ਉਸ ਤੋਂ ਪਹਿਲਾਂ ਹੋਰ ਕਿਸੇ ਜਗ੍ਹਾ ਤੇ ਵੀ ਰੱਖਿਆ ਜਾਂਦਾ ਕਿ ਇਕੱਲਾ ਸੀਆਈ ਸਟਾਫ ਦੇ ਵਿੱਚ?
ਨਹੀਂ, ਸੀਆਈ ਸਟਾਫ ਦੇ ਵਿੱਚ ਹੀ ਰੱਖਿਆ ਜਾਂਦਾ। ਉਹ ਇੱਕ ਜਿਹੜੀ ਜਗ੍ਹਾ ਸੀਗੀ ਉਹ ਸੀਕ੍ਰੀਟ ਜੀ ਸੀਗੀ, ਉਹ ਅੰਦਰ ਬਿਲਡਿੰਗ ਦੇ ਵਿੱਚ ਹੀ ਮੇਰੀਆਂ ਅੱਖਾਂ ਖੋਲ੍ਹੀਆਂ ਸੀਗੀਆਂ। ਉਹ ਸੀਆਈ ਸੀ ਜਾਂ ਕੋਈ ਅਨਨੋਨ ਬਿਲਡਿੰਗ ਸੀਗੀ ਜਿੱਥੇ ਅਣਮਨੁੱਖੀ ਜਿਹੜਾ ਸਾਰਾ ਹੀ ਤਸ਼ੱਦਦ ਹੋਇਆ ਜੀ।
ਨਹੀਂ, ਤੁਹਾਡੀਆਂ ਅੱਖਾਂ ਉੱਥੇ ਹੀ ਖੋਲ੍ਹੀਆਂ, ਪਹਿਲਾਂ ਬੰਨ੍ਹਤੀਆਂ ਸੀਗੀਆਂ?
ਬਿਲਕੁਲ, ਨਹਿਰਾਂ ਟੱਪ ਕੇ ਜਿਹੜਾ ਬਾਗ ਆਉਂਦਾ, ਮੈਂ ਅਕਸਰ ਵੀਡੀਓ 'ਚ ਦੱਸਿਆ ਸੀ, ਉੱਥੇ ਮੇਰੀਆਂ ਅੱਖਾਂ ਜਿਹੜੀਆਂ ਉਹ ਬੰਨ੍ਹਤੀਆਂ ਸੀਗੀਆਂ ਜੀ, ਤੇ ਉੱਥੇ ਬਿਲਡਿੰਗ ਦੇ ਅੰਦਰ ਜਾ ਕੇ ਖੋਲ੍ਹੀਆਂ ਜੀ।
ਅੱਛਾ, ਜੇਲ੍ਹ ਕਿੰਨੇ ਦਿਨ ਜਾ ਕੇ ਆਏ?
ਮੈਂ ਹਾਂ ਇੱਕ ਹਫ਼ਤਾ ਜੀ।
ਇੱਕ ਹਫ਼ਤਾ।
ਹਾਂਜੀ।
ਜੇਲ੍ਹ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਵਤੀਰਾ ਰਿਹਾ ਪ੍ਰਸ਼ਾਸਨ ਦਾ? ਕਿਉਂਕਿ ਤੁਸੀਂ ਕਿਹਾ ਕਿ ਪਹਿਲਾਂ ਹੀ ਕੁੱਟਮਾਰ ਬਹੁਤ ਹੋਈ।
ਦੇਖੋ, ਉੱਥੇ ਜਿਹੜਾ ਜੇਲ੍ਹ ਦਾ ਪ੍ਰਸ਼ਾਸਨ ਹੈ, ਮੈਂ ਕਹੂੰਗਾ ਵੀ ਬਹੁਤ ਠੀਕ ਹੈ।
ਹੂੰ
ਐਵੇਂ ਲੋਕ ਬਾਹਰ ਆ ਕੇ ਐਂ ਕਹੀ ਜਾਂਦੇ ਵੀ ਯਾਰ ਆਹ ਫਲਾਨਾ ਢਿਮਕਾ ਜੀ ਆ, ਜੇਲ੍ਹ ਵਾਲਾ ਪ੍ਰਸ਼ਾਸਨ ਹੱਦ ਤੱਕ ਠੀਕ ਹੈ।
ਹੂੰ ਹੂੰ
ਹਾਂਜੀ।
ਜ਼ਮਾਨਤ ਕਿਸ ਤਰ੍ਹਾਂ ਹੋਈ, ਜਥੇਬੰਦੀਆਂ ਨੇ ਕਰਵਾਈ ਜਾਂ ਆਪਣੇ ਪੱਧਰ ਤੇ ਤੁਸੀਂ?
ਨਹੀਂ ਜੀ ਨਹੀਂ, ਜਥੇਬੰਦੀਆਂ ਨੇ ਕਰਾਈ ਹੈ। ਪਿੰਡ ਦੇ ਮੱਤੇ ਦੇ ਪਿੰਡ ਦੇ ਲੋਕਾਂ ਨੇ ਬਹੁਤ ਮੇਰਾ ਸਾਥ ਦਿੱਤਾ, ਮੇਰੇ ਪਿੰਡ ਦੇ ਆਸੇ-ਪਾਸੇ ਪਿੰਡਾਂ ਨੇ ਸਾਥ ਦਿੱਤਾ।
ਹੂੰ
ਤੇ ਉਹ ਜਿਹੜਾ ਭਾਈ ਗੁਰਦੀਪ ਸਿੰਘ ਸ਼ੇਰੇ ਪੰਜਾਬ ਅਕਾਲੀ ਦਲ ਹੈ, ਉਹਨਾਂ ਵੱਲੋਂ ਐਸਡੀਐਮ ਦਿੰਦਾ ਨਹੀਂ ਸੀ ਜ਼ਮਾਨਤ, ਉਹ ਹੋ ਜੇ ਹੋਰ ਰੱਖਣਾ ਚਾਹੁੰਦਾ ਸੀਗਾ ਮਹੀਨਾ, ਤੇ ਉਹ ਜਦੋਂ ਫਿਰ ਇਹਨਾਂ ਨੇ ਕਿਹਾ ਵੀ ਇਹ ਭਾਈ ਤੁਹਾਡੀ ਗੱਲ ਮਾੜੀ ਹੈਗੀ ਆ, ਉਸ ਤੋਂ ਬਾਅਦ ਜਿਹੜੀ ਇਹ ਸਾਰੀ ਹੈ ਇਹ ਫਿਰ ਗੱਲ ਉਹਨਾਂ ਨੇ ਜ਼ਮਾਨਤ ਦਿੱਤੀ ਹੈ ਜੀ।
ਹੂੰ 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 ਅੱਜ ਦੇ ਪ੍ਰੋਗਰਾਮ ਦੇ ਵਿੱਚ ਕੀ ਮੇਨ ਮੁੱਖ ਮੰਗ ਕੀ ਹੈ ਤੁਹਾਡੀ?
ਮੁੱਖ ਮੰਗ ਜੀ, ਕਿਸਾਨ, ਮਜ਼ਦੂਰ ਤੇ ਸਿੱਖ ਜਥੇਬੰਦੀਆਂ, ਹਰੇਕ ਤਰ੍ਹਾਂ ਦੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ।
ਹੂੰ
ਅੱਜ ਪਹਿਲਾਂ ਵੱਡਾ ਇਕੱਠ ਕਰਨਾ ਸੀਗਾ, ਫਿਰ ਜਥੇਬੰਦੀਆਂ ਵੱਲੋਂ ਕਿਹਾ ਵੀ ਆਪਾਂ ਕਿਹੜਾ ਕੋਈ ਐਕਸ਼ਨ ਕਰਨਾ, ਇਕੱਠ ਨੂੰ ਘਟਾਓ, ਮੀਟਿੰਗ ਨੂੰ ਵਾਧਾ ਕਰੋ।
ਹੂੰ
ਮੀਟਿੰਗ 'ਚ ਏਜੰਡੇ ਜਿਹੜਾ ਇਹ ਮੇਰੇ ਵਾਲਾ ਏਜੰਡਾ ਲਿਖਿਆ ਜਾਣਾ, ਇਹਨੂੰ ਮਤਲਬ ਕਿਸ ਢੰਗ ਨਾਲ ਚਲਾਉਣਾ, ਕਿਵੇਂ ਚਲਾਉਣਾ, ਜਥੇਬੰਦੀਆਂ ਹੀ ਤੈਅ ਕਰਨਗੀਆਂ ਜੀ।
ਹੂੰ
ਮੇਰੇ ਵੱਲੋਂ ਕੋਈ ਫੈਸਲਾ ਨਹੀਂ ਹੈ ਜੀ। ਜੀ
ਗੋਰੇ ਬਾਈ, ਲਗਾਤਾਰ ਤੁਸੀਂ ਲੋਕਾਂ ਦੀ ਆਵਾਜ਼ ਚੱਕਦੇ ਹੋ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੁੰਦਾ ਕਿਤੇ ਕਿਤੇ ਕਿ ਵੀ ਜਿਸ ਤਰ੍ਹਾਂ ਦਾ ਤੁਹਾਡੇ ਨਾਲ ਹੋਇਆ ਵੀ ਡਰ ਜਿਹਾ ਨਹੀਂ ਲੱਗਦਾ, ਕਦੇ ਘਰੇ ਬੈਠਣ ਨੂੰ ਜੀ ਨਹੀਂ ਕਰਦਾ?
ਨਹੀਂ, ਦੇਖੋ, ਇੱਕ ਮੈਂ ਸਾਫ਼ ਕਰ ਦਿਆਂ ਵੀ ਪੁਲਿਸ ਹੈ ਜਿਹੜੀ ਤੁਹਾਨੂੰ ਕੁੱਟ ਸਕਦੀ ਆ, ਪਾੜ ਸਕਦੀ ਆ, ਜੇਲ੍ਹੀਂ ਟੱਕ ਸਕਦੀ ਹੈ, ਇਹਦੇ ਉੱਤੇ ਪੁਲਿਸ ਹੋਰ ਕੁਝ ਨਹੀਂ ਕਰ ਸਕਦੀ।
ਹੂੰ
ਡਰਨ ਦੀ ਲੋੜ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਮੀਡੀਆ ਰਾਹੀਂ ਉਹਨਾਂ ਮਜ਼ਦੂਰਾਂ ਨੂੰ, ਉਹਨਾਂ ਛੋਟੇ ਕਿਸਾਨਾਂ ਨੂੰ ਤੇ ਦੱਬੇ ਕੁਚਲੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਓ ਮੈਦਾਨ 'ਚ, ਸਾਢੇ ਸਤਾਰਾਂ ਕਿੱਲਿਆਂ ਤੋਂ ਉੱਪਰ ਪਈ ਜ਼ਮੀਨ ਵੀ ਲੈਣੀ ਹੈ, ਨਰੇਗਾ ਦਾ ਕੰਮ ਵੀ ਇਹਨਾਂ ਦਾ ਲੈਣਾ, ਸੱਤ ਸੌ ਰੁਪਇਆ ਦਿਹਾੜੀ ਵੀ ਲੈਣੀ ਹੈ, ਸਾਰੀਆਂ ਗੱਲਾਂ ਮਜ਼ਦੂਰਾਂ ਕਿਸਾਨਾਂ ਦੀਆਂ ਮਨਾਉਣੀਆਂ, ਤੇ ਆਓ ਆਪਾਂ ਮਤਲਬ ਇਕੱਠੇ ਹੋ ਕੇ ਜਿਹੜੇ ਲਾਮਬੰਦ ਹੋਈਏ ਜੀ।
ਹੂੰ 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 ਆਉਣ ਵਾਲੇ ਦਿਨਾਂ ਦੇ ਵਿੱਚ ਗੋਰਾ ਮੱਤਾ ਕਿਸੇ ਪੋਲੀਟੀਕਲ ਪਾਰਟੀ ਦੇ ਹੱਥਾਂ ਨਹੀਂ ਚੜ੍ਹ ਜੂਗਾ?
ਦੇਖੋ, ਪੋਲੀਟੀਕਲ ਪਾਰਟੀ ਦੀ ਜਿਹੜੀ ਤੁਸੀਂ ਗੱਲ ਕਰਦੇ ਆ, ਮੈਂ ਇੱਕ ਗੱਲ ਤੁਹਾਨੂੰ ਬਹੁਤ ਸਾਫ਼ ਕਰ ਦਿਆਂ ਵੀ ਸੰਘਰਸ਼ ਕਰਦਿਆਂ ਨੂੰ ਸਾਨੂੰ ਪੰਜ ਸੱਤ ਸਾਲ ਹੋ ਗਏ, ਕੁੱਟ ਵੀ ਖਾ ਲਈ, ਤੇ ਜਿਹੜੀ ਸੱਤਾਧਾਰ ਪਾਰਟੀ ਆ ਉਹ ਆਪਦੀ ਜਿਹੜੀ ਗੱਲ ਹੈ ਉਹ ਮਨਾ ਲੈਂਦੀ ਹੈ।
ਹੂੰ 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 ਹੂੰ
ਐਤਕੀ ਮੈਂ ਇਹ ਤੈਅ ਹੈ ਕਿ ਮੈਂ ਐਸ ਐਮ ਐਲ ਏ ਦੇ ਬਰੋਬਰ ਜਿਹੜੀ ਇਹ ਚੋਣ ਹੈ ਐਮ ਐਲ ਏ ਦੀ ਲੜੂੰਗਾ।
ਹੂੰ ਆਜ਼ਾਦ ਲੜੋਗੇ ਕਿ?
ਆਜ਼ਾਦ ਲੜੂੰਗਾ ਜੀ।
ਅੱਛਾ।
ਆਜ਼ਾਦ ਭਾਵ ਆਜ਼ਾਦ ਪਾਰਟੀ ਵੱਲੋਂ, ਕਿਸੇ ਪੋਲੀਟੀਕਲ ਪਾਰਟੀ ਵੱਲੋਂ ਨਹੀਂ, ਕਿਸੇ ਸਿੱਖ ਜਥੇਬੰਦੀਆਂ ਵੱਲੋਂ ਇਹ ਜਿਹੜੀ ਮਤਲਬ ਜਿਹੜੀ ਇਹ ਚੋਣ ਆ ਉਹ ਲੜੂੰਗਾ ਜੀ।
ਹੂੰ ਹੂੰ।